Chakde T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਵਿੰਦਰ। ਅੱਜ ਵਿਧਾਨ ਸਭਾ ਚੋਣਾਂ ਬਿਹਾਰ ਦੀਆਂ, ਉਸ ਨੂੰ ਲੈ ਕੇ ਕੁਝ ਐਨਾਲਿਸਿਸ ਕਰਾਂਗੇ, ਗੱਲਾਂ ਬਾਤਾਂ ਕਰਾਂਗੇ ਤੇ ਨਾਲ ਹੀ ਇਲੈਕਸ਼ਨ ਦੀ ਲਾਈਵ ਅਪਡੇਟ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਲੈਕਸ਼ਨ ਤੋਂ ਪਹਿਲਾਂ ਕਈ ਐਗਜ਼ਿਟ ਪੋਲ ਆਏ। ਐਗਜ਼ਿਟ ਪੋਲ ਦੇ ਜਿਹੜੇ ਨਤੀਜੇ ਸੀਗੇ, ਉਹ ਨਤੀਜੇ ਕਿਤੇ ਨਾ ਕਿਤੇ ਉਹ ਨਤੀਜੇ ਕਿਤੇ ਨਾ ਕਿਤੇ ਆਰਜੇਡੀ ਦੇ ਹੱਕ ਵਿੱਚ ਜਾਂਦੇ ਦਿਖ ਰਹੇ ਸੀਗੇ। ਉਹ ਨਤੀਜੇ ਕਿਤੇ ਨਾ ਕਿਤੇ ਲਾਲੂ ਪ੍ਰਸਾਦ ਯਾਦਵ ਦੇ ਬੇਟੇ ਤੇਜਸਵੀ ਯਾਦਵ ਦੇ ਹੱਕ ਵਿੱਚ ਜਾਂਦੇ ਦਿਖ ਰਹੇ ਸੀਗੇ, ਪਰ ਅਚਾਨਕ ਜਦੋਂ ਵੋਟਾਂ ਦੀ ਗਿਣਤੀਆਂ ਸ਼ੁਰੂ ਹੁੰਦੀ ਹੈ ਤੇ ਨਤੀਜੇ ਇੱਕਦਮ ਕਰਵਟ ਲੈਣੇ ਸ਼ੁਰੂ ਹੋ ਜਾਂਦੇ। ਪਹਿਲਾਂ ਆਰਜੇਡੀ ਜਿਹੜੀ ਉਹ ਵੱਡੀ ਲੀਡ ਲੈ ਕੇ ਅੱਗੇ ਹੋ ਜਾਂਦੀ ਹੈ, ਪਰ ਉਸ ਤੋਂ ਬਾਅਦ ਹੌਲੀ-ਹੌਲੀ ਭਾਜਪਾ ਦਾ ਜਿਹੜਾ ਗੱਠਜੋੜ ਹੈ, ਹਮ ਪਾਰਟੀ ਤੇ ਭਾਜਪਾ ਤੇ ਜੇਡੀਯੂ ਦੇ ਨਾਲ ਇਹ ਗੱਠਜੋੜ ਜਿਹੜਾ ਹੈ ਹੌਲੀ-ਹੌਲੀ ਕਰਕੇ ਇੱਕ ਤੋਂ ਬਾਅਦ ਇੱਕ ਲੀਡ ਲੈਣੀ ਸ਼ੁਰੂ ਕਰਦਾ ਹੈ ਤੇ ਹੁਣ ਆਰਜੇਡੀ ਜਿਹੜੀ ਉਹ ਪਿੱਛੇ ਹੋ ਗਈ, ਯਾਨੀ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਜਿਹੜੀ ਉਹ ਪਿੱਛੇ ਹੋ ਗਈ ਹੈ ਤੇ ਕਿਤੇ ਨਾ ਕਿਤੇ ਦੂਜੀ ਪਾਰਟੀਆਂ ਜਿਹੜੀਆਂ ਨੇ, ਜਿਹੜੀ ਭਾਜਪਾ ਹੈ ਉਸਨੇ ਹੁਣ ਭਾਜਪਾ ਗੱਠਜੋੜ ਨੇ ਜਿਹੜਾ ਹੈ ਨਿਤੀਸ਼ ਕੁਮਾਰ ਦੀ ਅਗਵਾਈ ਦੇ ਵਿੱਚ ਲੀਡ ਲੈਣੀ ਸ਼ੁਰੂ ਕਰ ਦਿੱਤੀ ਹੈ। ਜੇਕਰ ਹੁਣ ਦੇ ਤਾਜ਼ਾ ਆંਕੜਿਆਂ ਦੀ ਗੱਲ ਕੀਤੀ ਜਾਵੇ ਤੇ ਹੁਣ ਦੇ ਜਿਹੜੇ ਤਾਜ਼ਾ ਆંਕੜੇ ਨੇ ਉਹ ਇਹ ਹੈ ਕਿ ਇੱਕ ਸੌ ਇੱਕੀ ਰਿਜ਼ਲਟ ਜਿਹੜਾ ਸ਼ੋ ਕਰ ਰਿਹਾ ਉਹ ਇੱਕ ਸੌ ਇੱਕੀ ਜਿਹੜਾ ਹੈ ਉਹ ਸੀਟਾਂ ਇਸ ਟਾਈਮ ਮਿਲ ਰਹੀਆਂ ਨੇ ਭਾਜਪਾ ਗੱਠਜੋੜ ਨੂੰ, ਤੇ ਜੇਕਰ ਨਿਤੀਸ਼ ਦੀ ਗੱਲ ਕੀਤੀ ਜਾਵੇ ਤੇਜਸਵੀ ਦੀ, ਤੇ ਤੇਜਸਵੀ ਨੂੰ ਇੱਕ ਸੌ ਦੋ ਸੀਟਾਂ ਜਿਹੜੀਆਂ ਨੇ ਉਹ ਜਾਂਦੀਆਂ ਹੋਈਆਂ ਦਿਖ ਰਹੀਆਂ, ਜਿਸ ਦੇ ਵਿੱਚ ਅੱਗੇ ਨੇ। ਹਾਲਾਂਕਿ ਹਾਲੇ ਰੁਝਾਨ ਆਉਣੇ ਸ਼ੁਰੂ ਨਹੀਂ ਹੋਏ ਕਿ ਐਕਚੁਅਲ ਕੀ ਕੰਡੀਸ਼ਨ ਹੈ, ਯਾਨੀ ਕਿ ਹਾਲੇ ਕੋਈ ਵੀ ਸੀਟ ਦਾ ਨਤੀਜਾ ਡਿਕਲੇਅਰ ਨਹੀਂ ਹੋਇਆ, ਪਰ ਨਤੀਜੇ ਤੋਂ ਪਹਿਲਾਂ ਜਿਹੜੇ ਰੁਝਾਨ ਹੁੰਦੇ ਨੇ ਕਿ ਜਦੋਂ ਕਾਊਂਟਿੰਗ ਸ਼ੁਰੂ ਹੁੰਦੀ ਹੈ ਤੇ ਕਾਊਂਟਿੰਗ ਸ਼ੁਰੂ ਹੋਣ ਤੋਂ ਨਾਲ ਹੀ ਸ਼ੁਰੂ ਹੋ ਜਾਂਦਾ ਹੈ ਕਿ ਕਿਹੜੀ ਪਾਰਟੀ ਅੱਗੇ ਚੱਲ ਰਹੀ ਹੈ, ਕਿਹੜੀ ਪਾਰਟੀ ਪਿੱਛੇ ਚੱਲ ਰਹੀ ਹੈ। ਜੇਕਰ ਉਸ ਤੇ ਰੁਝਾਨ ਆਣੇ ਦੀ ਆਉਣੇ ਜਿਹੜੇ ਸ਼ੁਰੂ ਹੋਏ ਨੇ ਉਸ ਦੀ ਗੱਲ ਕੀਤੀ ਜਾਵੇ, ਉਸ ਲਈ ਜਦੋਂ ਸ਼ੁਰੂਆਤ ਹੋਈ ਅੱਜ ਕਾਊਂਟਿੰਗ ਦੀ ਤੇ ਪਹਿਲਾਂ ਆਰਜੇਡੀ ਦੀ ਇੱਕ ਵੱਡੀ ਬੜ੍ਹਤ ਜਿਹੜੀ ਉਹ ਦਿਖ ਰਹੀ ਸੀਗੀ, ਪਰ ਹੌਲੀ-ਹੌਲੀ ਜਿਉਂ-ਜਿਉਂ ਸਮਾਂ ਲੰਘਦਾ ਗਿਆ ਤੇ ਤਿਉਂ-ਤਿਉਂ ਜਿਹੜੀ ਆਰਜੇਡੀ ਦੀ ਲੀਡ ਹੈ ਉਹ ਘਟਦੀ ਗਈ ਤੇ ਹੁਣ ਨਤੀਜਾ ਇਹ ਹੈ ਕਿ ਆਰਜੇਡੀ ਜਿਹੜੀ ਹੈ ਉਹ ਪਿੱਛੇ ਹੋ ਗਈ ਹੈ ਤੇ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਪਿੱਛੇ ਹੋ ਗਈ ਹੈ ਤੇ ਨਿਤੀਸ਼ ਕੁਮਾਰ ਦੀ ਪਾਰਟੀ ਜਿਹੜੀ ਉਹ ਹੁਣ ਅੱਗੇ ਚੱਲ ਰਹੀ ਹੈ। ਤੇ ਨਿਤੀਸ਼ ਕੁਮਾਰ ਦੀ ਪਾਰਟੀ ਜੇਕਰ ਇਹੀ ਜਿਹੜਾ ਹੁਣ ਰੁਝਾਨ ਆ ਰਿਹਾ ਇਹ ਰਿਜ਼ਲਟ ਦੇ ਵਿੱਚ ਕਨਵਰਟ ਹੁੰਦਾ ਹੈ ਤੇ ਭਾਜਪਾ ਦੀ ਗੱਠਜੋੜ ਵਾਲੀ ਨਿਤੀਸ਼ ਕੁਮਾਰ ਦੀ ਸਰਕਾਰ ਜਿਹੜੀ ਹੈ ਉਹ ਬਣ ਜਾਵੇਗੀ। ਯਾਨੀ ਵੱਡੀ ਗੱਲ ਇਹ ਹੈ ਕਿ ਨਿਤੀਸ਼ ਕੁਮਾਰ ਦੀ ਅਗਵਾਈ ਹੇਠ ਭਾਜਪਾ ਨੇ ਇਲੈਕਸ਼ਨ ਲੜਿਆ ਸੀਗਾ, ਇਲੈਕਸ਼ਨ ਲੜਿਆ ਹੈ, ਵਿਧਾਨ ਸਭਾ ਚੋਣਾਂ ਲੜੀਆਂ ਨੇ ਤੇ ਉਸ ਇਲੈਕਸ਼ਨ ਦੇ ਵਿੱਚ ਕਿਤੇ ਨਾ ਕਿਤੇ ਨਿਤੀਸ਼ ਕੁਮਾਰ ਜਿਹੜੇ ਉਹ ਕਾਫੀ ਥੱਕੇ ਹਾਰੇ ਵੀ ਦੇਖ ਰਹੇ ਸੀਗੇ। ਤੇ ਜਿਹੜਾ ਹੁਣ ਰਿਜ਼ਲਟ ਆ ਰਹੇ ਨੇ, ਰਿਜ਼ਲਟ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਰੁਝਾਨ ਜਿਹੜੇ ਨੇ ਰੁਝਾਨ ਜਿਹੜੇ ਆ ਰਹੇ ਨੇ, ਅੱਗੇ ਕੌਣ ਹੈ, ਉਸ ਦੇ ਵਿੱਚ ਹੁਣ ਨਿਤੀਸ਼ ਕੁਮਾਰ ਜਿਹੜੇ ਨੇ ਉਹ ਕਦੇ ਅੱਗੇ ਹੋ ਜਾਂਦੇ ਨੇ, ਕਦੇ ਆਰਜੇਡੀ ਦੇ ਤੇਜਸਵੀ ਯਾਦਵ ਜਿਹੜੇ ਨੇ ਉਹ ਅੱਗੇ ਹੋ ਜਾਂਦੇ ਨੇ, ਯਾਨੀ ਕਿ ਮੁਕਾਬਲਾ ਕਿਤੇ ਨਾ ਕਿਤੇ ਟੱਕਰ ਦਾ ਦਿਖ ਰਿਹਾ, ਯਾਨੀ ਦੋਵੇਂ ਪਾਰਟੀਆਂ ਇੱਕ ਦੂਜੇ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਜਿਹੜਾ ਉਹ ਚੱਲ ਰਹੀਆਂ ਨੇ। ਸ਼ੁਰੂਆਤੀ ਜਦੋਂ ਰੁਝਾਨ ਆਉਣੇ ਸ਼ੁਰੂ ਹੋਏ ਸੀਗੇ ਤੇ ਉਸ ਦੇ ਹਿਸਾਬ ਨਾਲ, ਤੇ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤੇ ਇੱਕ ਸੌ ਤੇਈ ਐਨਡੀਏ ਦਾ ਜਿਹੜਾ ਸਕੋਰ ਹੈ ਇੱਕ ਸੌ ਤੇਈ ਹੋ ਗਿਆ, ਇੱਕ ਸੌ ਤੇਈ ਸੀਟਾਂ ਤੋਂ ਐਨਡੀਏ ਜਿਹੜਾ ਉਹ ਅੱਗੇ, ਜਦਕਿ ਆਰਜੇਡੀ ਦੀ ਜੇਕਰ ਗੱਲ ਕੀਤੀ ਜਾਵੇ ਤੇ ਆਰਜੇਡੀ ਇੱਕ ਸੌ ਦੋ ਸੀਟਾਂ ਤੇ ਅੱਗੇ ਹੈ। ਦੇਖੋ, ਕਾਂਗਰਸ ਜਿਹੜੀ ਹੈ ਜਾਂ ਫਿਰ ਦੂਜੀਆਂ ਪਾਰਟੀਆਂ ਜਿਹੜੀਆਂ, ਆਰਜੇਡੀ ਨੂੰ ਛੇ ਅਠਾਹਠ ਸੀਟਾਂ ਤੇ ਅੱਗੇ ਹੈ, ਕਾਂਗਰਸ ਇੱਕੀ ਸੀਟਾਂ ਤੇ ਅੱਗੇ ਹੈ ਤੇ ਲੈਫਟ ਜਿਹੜਾ ਹੈ ਉਹ ਤੇਰਾਂ ਸੀਟਾਂ ਤੇ ਅੱਗੇ। ਜੇਕਰ ਜੇਡੀਯੂ ਦੀ ਗੱਲ ਕੀਤੀ ਜਾਵੇ ਤੇ ਛਿਆਲੀ ਸੀਟਾਂ ਤੋਂ ਅੱਗੇ ਹੈ, ਬੀਜੇਪੀ ਇਕਹੱਤਰ ਸੀਟਾਂ ਤੋਂ ਅੱਗੇ ਹੈ, ਹਮ ਪਾਰਟੀ ਜਿਹੜੀ ਹੈ ਉਹ ਵੀ ਅੱਗੇ ਚੱਲ ਰਹੀ ਹੈ ਕੁਝ ਸੀਟਾਂ ਤੋਂ। ਜਿਹੜੇ ਹਾਲੇ ਤੱਕ ਅਦਰ ਦੀ ਗੱਲ ਕੀਤੀ ਜਾਵੇ ਤੇ ਅਦਰ ਦੇ ਖਾਤੇ ਵਿੱਚ ਹੁਣ ਤੱਕ ਸਤਾਰਾਂ ਸੀਟਾਂ ਜਾਂਦੀਆਂ ਨਜ਼ਰ ਆ ਰਹੀਆਂ ਨੇ, ਯਾਨੀ ਕਿ ਸਤਾਰਾਂ ਸੀਟਾਂ ਤੇ ਜਿਹੜੇ ਰੁਝਾਨ ਨੇ ਉਹ ਅਦਰ ਦੇ ਹੱਕ ਵਿੱਚ ਜਾਂਦੇ ਨਜ਼ਰ ਆ ਰਹੇ ਨੇ। ਸਤਾਰਾਂ ਸੀਟਾਂ ਤੇ ਅਦਰ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਹਮ ਪਾਰਟੀ ਦੀ ਤੇ ਵੀਆਈਪੀ ਪਾਰਟੀ ਦੀ, ਇਹ ਦੋਵੇਂ ਪਾਰਟੀਆਂ ਜਿਹੜੀਆਂ ਨੇ ਉਹ ਜੇਡੀਯੂ ਦੇ ਨਾਲ, ਯਾਨੀ ਕਿ ਨਿਤੀਸ਼ ਕੁਮਾਰ ਸਰਕਾਰ ਦੇ ਨਾਲ ਸੀਗੇ, ਭਾਜਪਾ ਤੇ ਨਿਤੀਸ਼ ਦਾ ਜਿਹੜਾ ਗੱਠਜੋੜ ਸੀਗਾ ਉਸ ਦੇ ਨਾਲ ਸਨ। ਜੇਕਰ ਗੱਲ ਕੀਤੀ ਜਾਵੇ ਲੈਫਟ ਦੀ ਗੱਲ ਕੀਤੀ ਜਾਵੇ, ਕਾਂਗਰਸ ਦੀ ਗੱਲ ਕੀਤੀ ਜਾਵੇ, ਤੇਜਸਵੀ ਯਾਦਵ ਦੀ, ਤਾਂ ਉਹ ਇੱਕ ਪਾਸੇ ਸੀ, ਯਾਨੀ ਉਹ ਮਹਾਗਠਜੋੜ ਸੀਗਾ। ਤੇ ਭਾਜਪਾ ਭਾਜਪਾ ਤੇ ਭਾਜਪਾ ਵੀ ਇੱਕ ਅਲਾਈਅੰਸ ਦੇ ਨਾਲ ਬਿਹਾਰ ਦੇ ਚੋਣ ਮੈਦਾਨ ਵਿੱਚ ਉਤਰਿਆ ਸੀ, ਤਾਂ ਉਧਰਲੇ ਪਾਸੇ ਤੇਜਸਵੀ ਯਾਦਵ ਜਿਹੜਾ ਹੈ ਉਹ ਵੀ ਇੱਕ ਗੱਠਜੋੜ ਦੇ ਰਾਹੀਂ ਹੀ ਸੀਐਮ ਕੈਂਡੀਡੇਟ ਜਿਹੜਾ ਉਹ ਐਲਾਨ ਕੀਤਾ ਗਿਆ ਸੀਗਾ ਕਿ ਹੋਣਗੇ ਮਹਾਗਠਜੋੜ ਦੇ। ਲਾਲੂ ਪ੍ਰਸਾਦ ਯਾਦਵ ਦਾ ਕਿਸੇ ਵੀ ਹੋਰਡਿੰਗ ਦੇ ਵਿੱਚ ਇਸਤੇਮਾਲ ਨਹੀਂ ਕੀਤਾ ਗਿਆ, ਕਿਤੇ ਵੀ ਉਹਨਾਂ ਦੀ ਫੋਟੋ ਨਜ਼ਰ ਨਹੀਂ ਆਈ ਨਹੀਂ ਆਈ। ਪੂਰੇ ਚੋਣ ਪ੍ਰਕਿਰਿਆ ਜਿਹੜੀ ਹੁਣ ਤੱਕ ਦੀ ਰਹੀ ਹੈ, ਚੋਣ ਪ੍ਰਚਾਰ ਦੇ ਸਮੇਂ ਵੀ ਲਾਲੂ ਪ੍ਰਸਾਦ ਕਿਤੇ ਵੀ ਨਜ਼ਰ ਨਹੀਂ ਸਨ ਆ ਰਹੇ। ਹਰ ਜਗ੍ਹਾ ਤੇ ਤੇਜਸਵੀ ਯਾਦਵ ਤੇ ਉਹਨਾਂ ਦੇ ਭਰਾ ਜਿਹੜੇ ਨੇ ਉਹੀ ਚੋਣ ਮੈਦਾਨ ਦੇ ਵਿੱਚ ਨਜ਼ਰ ਆਉਂਦੇ ਸੀਗੇ। ਤੇ ਕਿਤੇ ਨਾ ਕਿਤੇ ਯੂਥ ਨੂੰ ਜਿਹੜਾ ਟਾਰਗੇਟ ਕਰਨ ਦਾ ਫੈਸਲਾ ਕੀਤਾ ਸੀਗਾ ਤੇਜਸਵੀ ਯਾਦਵ ਨੇ, ਕਿਤੇ ਨਾ ਕਿਤੇ ਕਾਮਯਾਬ ਹੁੰਦਾ ਵੀ ਦਿਖ ਰਿਹਾ ਹੈ, ਕਿਉਂਕਿ ਯੂਥ ਨੂੰ ਲੈ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਤੇਜਸਵੀ ਯਾਦਵ ਨੇ ਜਿੱਥੇ ਭਾਜਪਾ ਧਾਰਾ ਤਿੰਨ ਸੌ ਸੱਤਰ ਨੂੰ ਲੈ ਕੇ, ਰਾਮ ਮੰਦਰ ਨੂੰ ਲੈ ਕੇ, ਜਾਤੀਵਾਦ ਨੂੰ ਲੈ ਕੇ, ਜਾਂ ਫਿਰ ਜਿਹੜਾ ਕਿਸਾਨਾਂ ਵਾਸਤੇ ਨਵਾਂ ਬਿੱਲ ਲੈ ਕੇ ਆਏ ਨੇ ਉਸ ਨੂੰ ਲੈ ਕੇ, ਜਾਂ ਹੋਰ ਕਈ ਮੁੱਦਿਆਂ ਨੂੰ ਲੈ ਕੇ ਚੋਣ ਮੈਦਾਨ ਦੇ ਵਿੱਚ ਸੀ, ਉੱਥੇ ਤੇਜਸਵੀ ਯਾਦਵ ਨੂੰ ਪਤਾ ਸੀ, ਕਿਉਂਕਿ ਜਦੋਂ ਮਾਈਗ੍ਰੇਟ ਹੁੰਦਾ ਹੈ ਵੱਡੇ ਪੱਧਰ ਤੇ ਬਿਹਾਰ ਦੇ ਵਿੱਚ ਇੱਕ ਨੌਜਵਾਨ, ਤੇ ਉਹ ਮਾਈਗ੍ਰੇਟ ਹੋ ਕੇ ਦਿੱਲੀ ਵੱਲ ਨੂੰ, ਪੰਜਾਬ ਵੱਲ ਨੂੰ ਤੇ ਰਾਜਸਥਾਨ ਵੱਲ ਨੂੰ, ਹਰਿਆਣਾ ਵੱਲ ਨੂੰ, ਜਾਂ ਫਿਰ ਕਹਿ ਲਈਏ ਕਿ ਮੁੰਬਈ ਵੱਲ ਜਿਹੜਾ ਉਹ ਕੂਚ ਕਰਦਾ ਹੈ। ਪਰ ਉਸ ਤੋਂ ਬਾਅਦ ਵਾਪਸ ਜਦੋਂ ਉਸ ਨੂੰ ਆਪਣੇ ਘਰ ਜਾਣਾ ਪੈਂਦਾ ਹੈ, ਲਾਕਡਾਊਨ ਹੁੰਦਾ ਹੈ, ਚਾਰ ਘੰਟਿਆਂ ਦਾ, ਪੰਜ ਘੰਟਿਆਂ ਦਾ ਸਮਾਂ ਹੁੰਦਾ, ਚਾਰ ਪੰਜ ਘੰਟੇ ਦੇ ਵਿੱਚ ਮਜ਼ਦੂਰ ਕਦੇ ਵੀ ਇੰਨਾ ਅਰੇਂਜਮੈਂਟ ਨਹੀਂ ਕਰ ਸਕਦਾ। ਤੇ ਜਦੋਂ ਲਾਕਡਾਊਨ ਲੱਗਾ ਸੀਗਾ, ਉਸ ਸਮੇਂ ਜਿਹੜਾ ਭਾਜਪਾ ਸਰਕਾਰ ਦਾ ਵਤੀਰਾ ਸੀਗਾ, ਖਾਸ ਕਰਕੇ ਮਜ਼ਦੂਰ ਵਰਗ ਨੂੰ ਲੈ ਕੇ, ਉਹ ਕਿਤੇ ਨਾ ਕਿਤੇ ਇਹਦੇ ਵਿੱਚ ਇੱਕ ਵੱਡਾ ਜਿਹੜਾ ਉਹ ਸਾਬਿਤ ਹੋ ਸਕਦਾ ਸੀਗਾ। ਇਸ ਨੂੰ ਲੈ ਕੇ ਤੇਜਸਵੀ ਯਾਦਵ ਨੇ ਟਾਰਗੇਟ ਕੀਤਾ ਯੁਵਾ ਨੂੰ ਨੌਕਰੀ ਦੇਣ, ਯਾਨੀ ਕਿ ਯੂਥ ਨੂੰ ਨੌਕਰੀ ਦਿੱਤੀ ਜਾਵੇਗੀ। ਉਹਨਾਂ ਨੇ ਦਸ ਲੱਖ ਨੌਕਰੀ ਦਾ ਪ੍ਰੋਮਿਸ ਕੀਤਾ ਸੀਗਾ, ਦਸ ਲੱਖ ਨੌਕਰੀ ਦਾ ਐਲਾਨ ਕੀਤਾ ਸੀਗਾ ਕਿ ਜਦੋਂ ਸਰਕਾਰ ਬਣੂਗੀ ਉਸ ਤੋਂ ਬਾਅਦ ਆਰਜੇਡੀ ਜਿਹੜੀ ਹੈ ਉਹ ਦਸ ਲੱਖ ਨੌਕਰੀਆਂ ਨੌਜਵਾਨਾਂ ਨੂੰ ਦੇਵੇਗੀ। ਤੇ ਬਿਹਾਰ ਦੇ ਵਿੱਚ ਕਹਿਣ ਨੂੰ ਇੱਕ ਵੀ ਪ੍ਰਾਈਵੇਟ ਇੰਡਸਟਰੀ ਨਹੀਂ ਹੈਗੀ। ਤੇ ਟਾਰਗੇਟ ਕਿਤੇ ਨਾ ਕਿਤੇ ਨਿਤੀਸ਼ ਸਰਕਾਰ ਦਾ, ਜਿੱਥੇ ਇੱਕ ਪਾਸੇ ਰਾਸ਼ਟਰਵਾਦ ਨੂੰ ਲੈ ਕੇ ਤੇ ਉਹੀ ਰਾਮ ਮੰਦਰ, ਉਹੀ ਧਾਰਾ ਤਿੰਨ ਸੌ ਸੱਤਰ, ਉਹੀ ਜਿਹੜੇ ਪੁਰਾਣੇ ਲਗਾਤਾਰ ਭਾਜਪਾ ਜਿਨ੍ਹਾਂ ਤੇ ਇਲੈਕਸ਼ਨ ਲੜਦੀ ਰਹੀ ਸੀ, ਉਹਨਾਂ ਏਜੰਡਿਆਂ ਦੇ ਏਜੰਡਿਆਂ ਦੇ ਉੱਤੇ ਕੰਮ ਕੀਤਾ ਜਾ ਰਿਹਾ ਸੀ, ਤਾਂ ਉਧਰ ਦੂਜੇ ਪਾਸੇ ਲਗਾਤਾਰ ਕੰਮ ਜਿਹੜਾ ਉਹ ਕੀਤਾ ਜਾ ਰਿਹਾ ਸੀ ਆਰਜੇਡੀ ਵੱਲੋਂ ਆਰਜੇਡੀ ਵੱਲੋਂ ਅਨਇੰਪਲੋਇਮੈਂਟ ਨੂੰ ਲੈ ਕੇ। ਪਰ ਹੁਣ ਸੌ ਤੋਂ ਵੀ ਥੱਲੇ ਅੰਕੜਾ ਜਿਹੜਾ ਉਹ ਪਹੁੰਚ ਚੁੱਕਾ ਹੈ ਆਰਜੇਡੀ ਦਾ। ਤੇ ਆਰਜੇਡੀ ਦੇ ਜਿਹੜੇ ਰੁਝਾਨ ਹੁਣ ਤੱਕ ਅਠਾਨਵੇਂ ਸੀਟਾਂ ਤੇ ਆਰਜੇਡੀ ਅੱਗੇ ਹੈ, NDA ਇੱਕ ਸੌ ਸਤਾਈ ਸੀਟਾਂ ਤੇ ਪਹੁੰਚ ਗਈ ਹੈ। ਯਾਨੀ ਕਿ ਕਿਤੇ ਨਾ ਕਿਤੇ ਭਾਜਪਾ ਇੱਕ ਵਾਰ ਪਲਟੀ ਮਾਰਦੀ ਨਜ਼ਰ ਆ ਰਹੀ। ਤੇ ਫਿਰ ਉਹਨਾਂ ਐਗਜ਼ਿਟ ਪੋਲਾਂ ਦਾ ਕੀ, ਜਿਨ੍ਹਾਂ ਦੇ ਸਿਰ ਤੇ ਜਦੋਂ ਕੰਪੇਨਿੰਗ ਖਤਮ ਹੁੰਦੀ ਹੈ, ਕੰਪੇਨਿੰਗ ਤੋਂ ਬਾਅਦ ਵੋਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, VOTING ਹੋਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਵੋਟਾਂ ਪਈਆਂ ਤੇ ਜਦੋਂ ਲਾਸਟ ਰਾਊਂਡ ਦਾ ਦੀ VOTING ਖਤਮ ਹੁੰਦੀ ਹੈ, ਯਾਨੀ ਆਖਰੀ ਚਰਨ ਦੀ, ਜਦੋਂ ਆਖਰੀ ਗੇੜ ਦੀ VOTING ਖਤਮ ਹੁੰਦੀ, ਉਸ ਤੋਂ ਬਾਅਦ ਤੋਂ ਹੀ ਜਿੰਨੇ ਵੀ ਨੈਸ਼ਨਲ ਨਿਊਜ਼ ਚੈਨਲ ਹੋਣ ਜਾਂ ਫਿਰ ਜਿਹੜੇ ਵੀ ਚੈਨਲ ਜਿਹੜੇ ਇਸ ਸਰਵੇ ਏਜੰਸੀਆਂ ਨੇ, ਉਹ ਸਰਗਰਮ ਹੋ ਜਾਂਦੀਆਂ ਨੇ ਤੇ ਐਗਜ਼ਿਟ ਪੋਲ ਦਿਖਾਉਣਾ ਸ਼ੁਰੂ ਕਰ ਦਿੰਦੀਆਂ ਨੇ। ਜੇਕਰ ਐਗਜ਼ਿਟ ਪੋਲ ਦੀ ਗੱਲ ਕੀਤੀ ਜਾਵੇ ਤੇ ਐਗਜ਼ਿਟ ਪੋਲ ਕਿਤੇ ਨਾ ਕਿਤੇ ਵੱਡਾ ਮੈਂਡੇਟ ਦਿੰਦੇ ਦਿਖਾਈ ਦੇ ਰਹੇ ਸੀਗੇ ਨਿਤੀਸ਼ ਦੇ ਖਿਲਾਫ, ਯਾਨੀ ਆਰਜੇਡੀ ਦੇ ਖਾਤੇ ਵਿੱਚ ਵੱਡੇ ਪੱਧਰ ਤੇ ਮੈਂਡੇਟ ਜਾਂਦਾ ਦਿਖ ਰਿਹਾ ਸੀਗਾ। ਪਰ ਹੁਣ ਇੱਕ ਵਾਰ ਜਦੋਂ ਰੁਝਾਨ ਆਉਣੇ ਸ਼ੁਰੂ ਹੋਏ ਨੇ, ਹਾਲਾਂਕਿ ਜਦੋਂ ਸ਼ੁਰੂਆਤ ਹੋਈ ਵੋਟਾਂ ਦੀ ਗਿਣਤੀ ਦੀ, ਸ਼ੁਰੂਆਤ ਦੇ ਵਿੱਚ ਆਰਜੇਡੀ ਦਾ ਅੱਛਾ ਇੱਕ ਨਤੀਜੇ ਐ ਲੱਗ ਰਿਹਾ ਸੀ ਜਿਵੇਂ ਆਰਜੇਡੀ ਦੇ ਹੱਕ ਵਿੱਚ ਜਾਣਗੇ, ਪਰ ਹੌਲੀ ਹੌਲੀ ਜਿਉਂ-ਜਿਉਂ ਰੁਝਾਨ ਆਣੇ ਸ਼ੁਰੂ ਹੋਏ, ਹੌਲੀ-ਹੌਲੀ ਕਰਕੇ ਜਿਹੜੇ ਨਤੀਜੇ ਨੇ ਉਹ ਭਾਜਪਾ ਦੇ ਹੱਕ ਵਿੱਚ, ਭਾਜਪਾ ਗੱਠਜੋੜ ਦੇ ਹੱਕ ਵਿੱਚ ਜਾਂਦੇ ਹੋਏ ਨਜ਼ਰ ਆ ਰਹੇ ਨੇ। ਕਿਉਂਕਿ ਜੇਕਰ ਸਕਰੀਨ ਤੋਂ ਤੁਸੀਂ ਦੇਖ ਰਹੇ ਹੋ ਕਿ ਹੁਣ ਤੱਕ ਦਾ ਜਿਹੜਾ ਸਕੋਰ ਹੈ ਉਹ ਅਠਾਨਵੇਂ ਆਰਜੇਡੀ ਦੇ ਹੱਕ ਦੇ ਵਿੱਚ ਹੁਣ ਤੱਕ ਸੀਟਾਂ ਜਾਂਦੀਆਂ ਦਿਖ ਰਹੀਆਂ ਨੇ, ਅਠਾਨਵੇਂ ਸੀਟਾਂ ਤੇ ਆਰਜੇਡੀ ਅੱਗੇ ਚੱਲ ਰਹੀ ਹੈ, ਜਦਕਿ ਇੱਕ ਸੌ ਸਤਾਈ ਸੀਟਾਂ ਤੇ ਭਾਜਪਾ ਗੱਠਜੋੜ ਜਿਹੜਾ ਉਹ ਅੱਗੇ ਚੱਲ ਰਿਹਾ ਨਿਤੀਸ਼ ਕੁਮਾਰ ਦੀ ਅਗਵਾਈ ਹੇਠ। ਜੇਕਰ ਅਦਰ ਦੀ ਗੱਲ ਕੀਤੀ ਜਾਵੇ ਤੇ ਸਤਾਰਾਂ ਸੀਟਾਂ ਤੇ ਅਦਰ ਜਿਹੜਾ ਹੈ ਉਹ ਅੱਗੇ ਚੱਲ ਰਿਹਾ ਹੈ, ਯਾਨੀ ਕਿ ਇਹ ਵੀ ਅਦਰ ਵੀ ਇੱਕ ਵੱਡੀ ਭੂਮਿਕਾ ਨਿਭਾ ਸਕਦਾ ਹੈ ਜੇਕਰ ਫੈਸਲਾ ਹੁੰਦਾ ਹੈ, ਕਿਉਂਕਿ ਇੱਕ ਸੌ ਬਾਈ ਜਿਹੜਾ ਉਹ ਮੈਜਿਕ ਜਿਹੜਾ ਟਾਰਗੇਟ ਹੈ ਉਹ ਇੱਕ ਸੌ ਬਾਈ ਹੈ। ਕੋਈ ਵੀ ਪਾਰਟੀ ਜੇਕਰ ਮੈਂਡੇਟ ਵਿੱਚ ਆਂਦੀ ਹੈ, ਯਾਨੀ ਕਿ ਜਿਸ ਨੂੰ ਕੰਪਲੀਟ ਮੈਂਡੇਟ ਮਿਲੇ, ਜੇਕਰ ਪੂਰਨ ਬਹੁਮਤ ਦੀ ਸਰਕਾਰ ਬਣਦੀ ਹੈ ਤੇ ਇੱਕ ਸੌ ਬਾਈ ਜਾਂ ਇੱਕ ਸੌ ਬਾਈ ਤੋਂ ਵੱਧ ਸੀਟਾਂ ਉਸ ਸਰਕਾਰ ਕੋਲ ਹੋਣੀਆਂ ਚਾਹੀਦੀਆਂ ਨੇ। ਤੇ ਜੇਕਰ ਮਹਾਗਠਜੋੜ ਦੀ ਸਰਕਾਰ ਬਣਦੀ ਹੈ ਤੇ ਉਸ ਦੇ ਕੋਲ ਇੱਕ ਸੌ ਬਾਈ ਸੀਟਾਂ ਪੂਰੀਆਂ ਕਰਨ ਵਾਸਤੇ ਉਹ ਅਦਰ ਦਾ ਸਹਾਰਾ ਲੈ ਸਕਦੀ ਹੈ, ਹੋਰ ਕਿਸੇ ਵੀ ਪਾਰਟੀ ਦਾ ਸਹਾਰਾ ਲੈ ਸਕਦੀ ਹੈ, ਜਿਹੜੀਆਂ ਕਿ ਇਹ ਗੱਠਜੋੜ ਤੇ ਭਾਜਪਾ ਗੱਠਜੋੜ ਨਾਲੋਂ ਵੱਖ ਹੋ ਕੇ ਲੜ ਰਹੀਆਂ ਨੇ। ਉਧਰ ਜਦੋਂ ਕਾਊਂਟਿੰਗ ਸ਼ੁਰੂ ਹੋਣੀ ਸੀ, ਉਸ ਤੋਂ ਪਹਿਲਾਂ ਹੀ ਇੱਕ ਕੁਆਇਤ ਸ਼ੁਰੂ ਹੋਈ ਹੋਟਲ ਬੁਕਿੰਗ ਦੀ। ਹੋਟਲ ਬੁਕਿੰਗ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਜਦੋਂ ਇਲੈਕਸ਼ਨ ਦੇ ਰੁਝਾਨ ਆਉਣੇ ਸ਼ੁਰੂ ਹੋਣ ਵਾਲੇ ਸੀ, ਉਸ ਤੋਂ ਪਹਿਲਾਂ ਹੀ ਹੋਟਲ ਬੁਕਿੰਗ ਦਾ ਕੰਮ ਸ਼ੁਰੂ ਹੁੰਦਾ ਹੈ ਕਿ ਜਿਹੜੇ ਜਿਹੜੇ ਵਿਧਾਇਕ ਲੱਗ ਰਿਹਾ ਸੀਗਾ ਕਿ ਇਹ ਭਾਜਪਾ ਦੇ ਨਾਲ ਜਾ ਸਕਦੇ ਨੇ ਜਾਂ ਭਾਜਪਾ ਵਿਧਾਇਕਾਂ ਨੂੰ ਖਰੀਦ ਸਕਦੀ ਹੈ, ਉਸ ਨੂੰ ਲੈ ਕੇ ਪਹਿਲਾਂ ਹੀ ਪੂਰੀ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਹੈ ਤੇ ਵਿਧਾਇਕਾਂ ਨੂੰ ਸਿਕਿਉਰ ਕਰਨ ਵਾਸਤੇ ਹੋਟਲ ਬੁਕਿੰਗ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਉਂਦਾ। ਕਈ ਵਾਰੀ ਇਹ ਨੈਸ਼ਨਲ ਮੀਡੀਆ ਦੇ ਉੱਤੇ ਪ੍ਰਚਾਰ ਸੁਣਨ ਨੂੰ ਮਿਲਿਆ ਕਿ ਹੋਟਲ ਬੁਕਿੰਗ ਜਿਹੜੀ ਉਹ ਲਗਾਤਾਰ ਕੀਤੀ ਜਾ ਰਹੀ ਹੈ ਆਰਜੇਡੀ ਵੱਲੋਂ, ਨਿਤੀਸ਼ ਕੁਮਾਰ ਦੀ ਸਰਕਾਰ ਵੱਲੋਂ, ਯਾਨੀ ਕਿ ਨਿਤੀਸ਼ ਕੁਮਾਰ ਵੱਲੋਂ ਨਹੀਂ, ਮਾਫੀ ਚਾਹੂੰਗਾ, ਨਿਤੀਸ਼ ਕੁਮਾਰ ਵੱਲੋਂ ਨਹੀਂ, ਆਰਜੇਡੀ ਵੱਲੋਂ, ਯਾਨੀ ਕਿ ਤੇਜਸਵੀ ਯਾਦਵ ਦੀ ਸਰਕਾਰ ਵੱਲੋਂ ਜਿਹੜਾ ਮਹਾਗਠਜੋੜ ਹੈ ਉਸ ਵੱਲੋਂ ਹੋਟਲ ਬੁਕਿੰਗ ਕਰਾ ਕੇ ਤੇ ਵਿਧਾਇਕਾਂ ਨੂੰ ਕਿਤੇ ਨਾ ਕਿਤੇ ਸਿਕਿਉਰ ਕੀਤਾ ਜਾਂਦਾ। ਕਿਉਂਕਿ ਪਿਛਲੇ ਟਾਈਮ ਵੀ ਆਪਾਂ ਦੇਖਿਆ ਸੀਗਾ ਜਦੋਂ ਮਹਾਰਾਸ਼ਟਰ ਦੀ ਸਰਕਾਰ ਵਾਲੇ ਵੀ ਦੇਖਿਆ ਸੀਗਾ, ਜਦੋਂ ਰਾਜਸਥਾਨ ਦੀ ਸਰਕਾਰ ਪਲਟਣ ਦੀ ਕੋਸ਼ਿਸ਼ ਕੀਤੀ ਸੀ ਭਾਜਪਾ ਨੇ, ਉਸ ਸਮੇਂ ਵੀ ਇਹ ਚੀਜ਼ਾਂ ਸਾਹਮਣੇ ਆਈਆਂ ਸੀਗੀਆਂ। ਮੱਧ ਪ੍ਰਦੇਸ਼ ਦੀ ਸਰਕਾਰ ਦੇ ਸਮੇਂ ਵੀ ਇਹ ਚੀਜ਼ਾਂ ਸਾਹਮਣੇ ਆਈਆਂ ਸੀਗੀਆਂ। ਯਾਨੀ ਕਿ ਕਿਤੇ ਨਾ ਕਿਤੇ ਹਰ ਹੱਥਕੰਡੇ ਅਪਣਾ ਕੇ ਭਾਜਪਾ ਕਿਤੇ ਨਾ ਕਿਤੇ ਵਾਪਸੀ ਕਰਨਾ ਚਾਹੁੰਦੀ ਹੈ। ਜਦੋਂ ਪਿਛਲੇ ਇਲੈਕਸ਼ਨ ਹੋਏ ਸੀ ਉਸ ਵਿੱਚ ਵੀ ਭਾਜਪਾ ਨੇ ਨਿਤੀਸ਼ ਨੂੰ ਤੋੜ ਕੇ ਹੀ ਸਰਕਾਰ ਬਣਾਈ ਸੀ, ਜਦਕਿ ਨਿਤੀਸ਼ ਜਿਹੜੇ ਉਹ ਮਹਾਗਠਜੋੜ ਦਾ ਹਿੱਸਾ ਸੀਗੇ। ਤੇ ਇੱਕ ਚੀਜ਼ ਖਾਸ ਕਰਕੇ ਇਹਨਾਂ ਚੋਣਾਂ ਦੇ ਵਿੱਚ ਦੇਖਣ ਨੂੰ ਮਿਲੀ ਕਿ ਯੂਥ ਨੇ ਇੱਕ ਵੱਡਾ ਹੁੰਗਾਰਾ ਦਿੱਤਾ ਸੀਗਾ ਤੇਜਸਵੀ ਯਾਦਵ ਨੂੰ, ਤੇ ਕੀ ਉਹ ਹੁੰਗਾਰਾ ਹੁਣ ਵੋਟਾਂ ਦੇ ਵਿੱਚ ਕਨਵਰਟ ਹੋ ਪਾਵੇਗਾ? ਕਿਉਂਕਿ ਰੈਲੀ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਭੀੜ ਦੇਖਣ ਨੂੰ ਮਿਲਦੀ ਸੀਗੀ, ਬਹੁਤ ਵੱਡੀ ਭੀੜ ਜਿਹੜੀ ਸੀ ਉਹ ਦੇਖਣ ਨੂੰ ਮਿਲ ਰਹੀ ਸੀ। ਹੁਣ ਸੋਲਾਂ ਸੀਟਾਂ ਤੇ ਜਿਹੜਾ ਉਹ ਅੱਗੇ ਚੱਲ ਰਿਹਾ ਅਦਰਸ ਤੇ ਇੱਕ ਸੌ ਅਠਾਈ ਸੀਟਾਂ ਤੇ ਐਨਡੀਏ ਅੱਗੇ ਚੱਲ ਰਿਹਾ। ਆਰਜੇਡੀ ਦੀ ਜੇਕਰ ਗੱਲ ਕੀਤੀ ਜਾਵੇ ਤੇ ਅਠਾਨਵੇਂ ਸੀਟਾਂ ਤੇ ਆਰਜੇਡੀ ਅੱਗੇ ਹੈ। ਜੇਡੀਯੂ ਦੇ ਹਿੱਸੇ ਉਣੰਜਾ ਸੀਟਾਂ ਜਾਂਦੀਆਂ ਨਜ਼ਰ ਆ ਰਹੀਆਂ ਨੇ, ਆਰਜੇਡੀ ਦੇ ਹਿੱਸੇ ਪੈਂਹਠ ਸੀਟਾਂ, ਕਾਂਗਰਸ ਦੇ ਹਿੱਸੇ ਵੀਹ ਸੀਟਾਂ ਜਾਂਦੀਆਂ ਨਜ਼ਰ ਆ ਰਹੀਆਂ, ਜਦਕਿ ਲੈਫਟ ਦੇ ਹਿੱਸੇ ਵੀਹ ਸੀਟਾਂ ਜਾਂਦੀਆਂ ਨਜ਼ਰ ਆ ਰਹੀਆਂ ਨੇ। ਬੀਜੇਪੀ ਨੇ ਹੁਣ ਤੱਕ ਬਹੱਤਰ ਸੀਟਾਂ ਤੇ ਲੀਡ ਲਈ ਹੋਈ ਹੈ ਤੇ ਖਾਸ ਕਰ ਜੇਕਰ ਦਰਭੰਗਾ ਦੀ ਗੱਲ ਕੀਤੀ ਜਾਵੇ, ਹੋਰ ਕਈ ਜਗ੍ਹਾ ਦੀ, ਤੇ ਉੱਥੇ ਭਾਜਪਾ ਲਗਾਤਾਰ ਅੱਗੇ ਚੱਲ ਰਹੀ ਹੈ। ਜੇਡੀਯੂ ਨੇ ਹੁਣ ਤੱਕ ਉਣੰਜਾ ਸੀਟਾਂ ਹਾਸਲ ਕੀਤੀਆਂ, ਉਣੰਜਾ ਸੀਟਾਂ ਤੇ ਜੇਡੀਯੂ ਅੱਗੇ ਚੱਲ ਰਹੀ ਹੈ, ਆਰਜੇਡੀ ਪੈਂਹਠ ਸੀਟਾਂ ਤੇ ਅੱਗੇ ਚੱਲ ਰਹੀ ਹੈ, ਕਾਂਗਰਸ ਉੱਨੀ ਸੀਟਾਂ ਤੇ ਅੱਗੇ ਚੱਲ ਰਹੀ ਹੈ ਤੇ ਜੇਕਰ ਓਵਰਆਲ ਗੱਲ ਕੀਤੀ ਜਾਵੇ ਤੇ ਸਤਾਨਵੇਂ ਸੀਟਾਂ ਤੇ ਆਰਜੇਡੀ ਅੱਗੇ ਚੱਲ ਰਹੀ ਹੈ, ਯਾਨੀ ਕਿ ਆਰਜੇਡੀ ਦਾ ਗ੍ਰਾਫ ਜਿਹੜਾ ਉਹ ਲਗਾਤਾਰ ਡਿੱਗਦਾ ਜਾ ਰਿਹਾ ਹੈ। ਤੇਰਾਂ ਪਰਸੈਂਟ ਉਹਨਾਂ ਦਾ ਗ੍ਰਾਫ ਡਾਊਨ ਹੋ ਚੁੱਕਾ ਹੈ ਹੁਣ ਤੱਕ। ਤੇ ਐਨਡੀਏ ਦਾ ਜੇਕਰ ਗੱਲ ਕੀਤੀ ਜਾਵੇ, ਨਿਤੀਸ਼ ਦੀ ਨਿਤੀਸ਼ ਦੀ ਅਗਵਾਈ ਹੇਠ ਜਿਹੜੀ ਐਨਡੀਏ ਦੀ ਸਰਕਾਰ ਹੈ, ਉਸ ਦੀ ਗੱਲ ਕੀਤੀ ਜਾਵੇ ਤੇ ਹੁਣ ਤੱਕ ਇੱਕ ਸੌ ਉਨੱਤੀ ਸੀਟਾਂ ਤੇ ਐਨਡੀਏ ਅੱਗੇ ਚੱਲ ਰਿਹਾ ਹੈ। ਯਾਨੀ ਕਿ ਅੰਨ ਦੀ ਗੱਲ ਕੀਤੀ ਜਾਵੇ, ਯਾਨੀ ਅਦਰ ਦੀ ਗੱਲ ਕੀਤੀ ਜਾਵੇ ਤੇ ਅਦਰ ਦੇ ਹਿੱਸੇ ਦੇ ਵਿੱਚ ਹੁਣ ਤੱਕ ਸੋਲਾਂ ਸੀਟਾਂ ਜਾਂਦੀਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਹਾਲੇ ਤੱਕ ਵੀ ਕਿਸੇ ਸੀਟ ਦਾ ਫੈਸਲਾ ਨਹੀਂ ਆਇਆ। ਦੋ ਸੌ ਤਰਤਾਲੀ ਸੀਟਾਂ ਟੋਟਲ ਵਿਧਾਨ ਸਭਾ ਦੀਆਂ ਬਿਹਾਰ ਦੇ ਇਲੈਕਸ਼ਨ ਦੇ ਵਿੱਚ ਹੈਗੀਆਂ ਨੇ, ਯਾਨੀ ਕਿ ਬਿਹਾਰ ਦੇ ਵਿੱਚ ਦੋ ਸੌ ਤਰਤਾਲੀ ਸੀਟਾਂ ਤੇ ਮਤਦਾਨ ਹੋਇਆ, ਯਾਨੀ ਚੋਣਾਂ ਹੋਈਆਂ, ਤੇ ਉਹਨਾਂ ਚੋਣਾਂ ਦੀ VOTING ਜਿਹੜੀ ਹੈ ਉਹ ਅੱਜ ਸਵੇਰੇ ਅੱਠ ਵਜੇ ਤੋਂ ਸ਼ੁਰੂ ਹੋਈ। ਹਾਲਾਂਕਿ ਜਿਹੜੀ ਇੱਕ ਸਥਿਤੀ ਸਾਫ਼ ਹੋਵੇਗੀ ਕਿ ਸਰਕਾਰ ਕਿਹੜੀ ਬਣਦੀ ਨਜ਼ਰ ਆ ਰਹੀ ਹੈ, ਉਹ ਕਰੀਬ ਦੋ ਵਜੇ ਤੋਂ ਬਾਅਦ ਹੀ ਇਹ ਸਿਚੁਏਸ਼ਨ ਜਿਹੜੀ ਉਹ ਬਣਨੀ ਸ਼ੁਰੂ ਹੋਵੇਗੀ, ਕਿਉਂਕਿ ਹਾਲੇ ਕੁਝ ਕਿਹਾ ਨਹੀਂ ਜਾ ਸਕਦਾ। ਹਾਲੇ ਜਿਹੜਾ ਜੇ ਸ਼ੁਰੂਆਤੀ ਰੁਝਾਨ ਦੀ ਗੱਲ ਕੀਤੀ ਜਾਵੇ ਤੇ ਕਾਂਟੇ ਦੀ ਟੱਕਰ ਨਜ਼ਰ ਆ ਰਹੀ ਹੈ। ਹਾਲਾਂਕਿ ਜਦੋਂ ਵੋਟਾਂ ਦੀ ਗਿਣਤੀ ਸ਼ੁਰੂ ਹੋਈ ਸੀ, ਜਿਨ੍ਹਾਂ ਨੇ ਵੀ ਦੇਰ ਦੇ ਨਾਲ ਜਿਹੜੇ ਸਾਡੇ ਨਾਲ ਜੁੜੇ ਨੇ ਉਹਨਾਂ ਦੀ ਜਾਣਕਾਰੀ ਲਈ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਦੋਂ VOTING ਪ੍ਰਕਿਰਿਆ ਸ਼ੁਰੂ ਹੋਈ ਸੀ ਉਸ ਸਮੇਂ ਤੇ ਭਾਜਪਾ ਕਾਫੀ ਪਿੱਛੇ ਨਜ਼ਰ ਆ ਰਹੀ ਸੀ, ਨਿਤੀਸ਼ ਕੁਮਾਰ ਦੀ ਸਰਕਾਰ ਜਿਹੜੀ ਕਾਫੀ ਪਿੱਛੇ ਨਜ਼ਰ ਆ ਰਹੀ ਸੀ, ਜਦਕਿ ਆਰਜੇਡੀ ਜਿਹੜੀ ਉਹ ਲੀਡ ਲੈਂਦੀ ਹੋਈ ਨਜ਼ਰ ਆ ਰਹੀ ਸੀ, ਤੇਜਸਵੀ ਯਾਦਵ ਦੀ ਸਰਕਾਰ ਬਣਦੀ ਨਜ਼ਰ ਆ ਰਹੀ ਸੀ। ਪਰ ਲਗਾਤਾਰ ਜਿਹੜਾ ਗ੍ਰਾਫ ਹੈ ਉਹ ਕਦੇ ਵੱਧਦਾ ਹੈ, ਕਦੇ ਘਟਦਾ ਹੈ। ਜੇਕਰ ਹੁਣ ਤਾਜ਼ਾ ਗ੍ਰਾਫ ਦੀ ਗੱਲ ਕੀਤੀ ਜਾਵੇ ਤੇ ਛਿਆਨਵੇਂ ਸੀਟਾਂ ਆਰਜੇਡੀ ਦੇ ਹਿੱਸੇ ਜਾਂਦੀਆਂ ਨਜ਼ਰ ਆ ਰਹੀਆਂ, ਜਦਕਿ ਇੱਕ ਸੌ ਉਨੱਤੀ ਸੀਟਾਂ ਜਿਹੜੀਆਂ ਉਹ ਐਨਡੀਏ ਦੇ ਹਿੱਸੇ ਜਾਂਦੀਆਂ ਨਜ਼ਰ ਆ ਰਹੀਆਂ ਤੇ ਅਦਰ ਸਤਾਰਾਂ ਸੀਟਾਂ ਤੇ ਅੱਗੇ ਚੱਲ ਰਿਹਾ ਹੈ। ਇੱਕ ਚੀਜ਼ ਹੋਰ ਹੈ, ਇਸ ਇਸ ਚੋਣਾਂ ਦੇ ਵਿੱਚ ਜਿਹੜਾ ਖਾਸ ਇੱਕ ਮੁੱਦਾ ਰਿਹਾ ਪ੍ਰਵਾਸੀ ਮਜ਼ਦੂਰਾਂ ਦਾ, ਯਾਨੀ ਕਿ ਉਹ ਮਜ਼ਦੂਰ ਜਿਹੜੇ ਕਿ ਬਾਹਰ ਜਾ ਕੇ ਰਹਿੰਦੇ ਨੇ, ਜਿਹੜੇ ਪਲਾਨ ਕਰਦੇ ਨੇ ਬਿਹਾਰ ਤੋਂ, ਕਿਉਂਕਿ ਬਿਹਾਰ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਯੂਥ ਜਿਹੜਾ ਉਹ ਪਲਾਨ ਕਰਦਾ ਹੈ ਪ੍ਰਵਾਸ ਲਈ। ਉਹ ਪੰਜਾਬ ਲਈ ਪਲਾਨ ਕਰਦਾ, ਉਹ ਦਿੱਲੀ ਲਈ ਪਲਾਨ ਕਰਦਾ, ਉਹ ਪੱਛਮੀ ਜਿਹੜੇ ਸੂਬੇ ਨੇ ਉਹਨਾਂ ਵੱਲ ਨੂੰ ਪਲਾਨ ਕਰਦਾ ਹੈ। ਉਹਦਾ ਇੱਕ ਬਹੁਤ ਵੱਡਾ ਕਾਰਨ ਇਹ ਵੀ ਹੈ ਕਿ ਬਿਹਾਰ ਦੇ ਵਿੱਚ ਜਿਹੜੀਆਂ ਫੈਕਟਰੀ ਹੈ, ਜਿਹੜੀ ਇੰਡਸਟਰੀ ਆ, ਉਹ ਨਾ ਮਾਤਰ ਦੀ ਹੈ। ਬਹੁਤ ਘੱਟ ਲੋਕ ਅਜਿਹੇ ਨੇ ਜਿਹੜੇ ਉੱਥੇ ਕੰਮ ਕਰਨਾ ਚਾਹੁੰਦੇ ਨੇ ਬਿਹਾਰ ਦੇ ਵਿੱਚ, ਕਿਉਂਕਿ ਜਿਹੜੀ ਫਾਰਮਿੰਗ ਹੈ ਉਹ ਵੀ ਉਸ ਲੈਵਲ ਤੇ ਨਹੀਂ ਹੁੰਦੀ। ਹਾਲਾਂਕਿ ਜਿਹੜਾ ਬਿਹਾਰ ਦੀਆਂ ਚੋਣਾਂ ਨੇ ਉਸ ਨੂੰ ਪੰਜਾਬ ਨਾਲ ਜੋੜ ਕੇ ਵੀ ਦੇਖਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਉਹਨਾਂ ਚੋਣਾਂ ਦਾ ਕੀ ਅਸਰ ਹੋਣ ਵਾਲਾ ਹੈ, ਕਿਉਂਕਿ ਜੇਕਰ ਉੱਥੇ ਭਾਜਪਾ ਦੀ ਸਰਕਾਰ ਬਣਦੀ ਹੈ ਤੇ ਭਾਜਪਾ ਇਸ ਏਜੰਡੇ ਨੂੰ ਅੱਗੇ ਵਧਾਵੇਗੀ, ਪਰ ਜੇਕਰ ਉੱਥੇ ਭਾਜਪਾ ਦੀ ਸਰਕਾਰ ਨਹੀਂ ਬਣਦੀ ਤੇ ਭਾਜਪਾ ਨੂੰ ਇੱਕ ਵਾਰੀ ਸੋਚਣਾ ਪਵੇਗਾ ਕਿ ਜਿਸ ਏਜੰਡੇ ਤੇ ਉਹ ਪਿਛਲੇ ਲੰਮੇ ਅਰਸੇ ਤੋਂ ਕੰਮ ਕਰਦੇ ਆ ਰਹੇ ਨੇ, ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਨੇ, ਜਿਹੜੀ ਉਹਨਾਂ ਦੀ ਚੋਣ ਦੀ ਕੰਪੇਨਿੰਗ ਦਾ ਜਿਹੜਾ ਤਰੀਕਾ ਹੈ ਉਸ ਨੂੰ ਚੇਂਜ ਕਰਨ ਦੀ ਜ਼ਰੂਰਤ ਨਹੀਂ ਹੈ। ਯਾਨੀ ਕਿਤੇ ਨਾ ਕਿਤੇ ਇਹ ਚੀਜ਼ ਦੇਖਣ ਨੂੰ ਮਿਲੇਗੀ ਕਿ ਬਿਹਾਰ ਦੇ ਇਹ ਇਲੈਕਸ਼ਨ ਜਿਹੜੇ ਨੇ ਉਹ ਪੰਜਾਬ ਦੀ ਪੋਲਿਟਿਕਸ ਲੈ ਲਓ ਜਾਂ ਫਿਰ ਸੈਂਟਰ ਗਵਰਨਮੈਂਟ ਦੀ ਪੋਲਿਟਿਕਸ ਲੈ ਲਓ, ਨੂੰ ਕਿਤੇ ਨਾ ਕਿਤੇ ਪ੍ਰਭਾਵਿਤ ਜ਼ਰੂਰ ਕਰਨਗੇ। ਹੁਣ ਗੱਲ ਪੰਜਾਬ ਦੀ ਸਿਆਸਤ ਕਿਉਂ ਜ਼ਰੂਰੀ ਹੈ ਇਸ ਦੇ ਨਾਲ, ਯਾਨੀ ਕਿ ਪੰਜਾਬ ਦੇ ਵਿੱਚ ਇਸ ਇਹਨਾਂ ਚੋਣਾਂ ਦਾ ਪੰਜਾਬ ਦੇ ਨਾਲ ਕੀ ਕਨੈਕਸ਼ਨ ਹੈ? ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਪ੍ਰਦਰਸ਼ਨ ਹੋ ਰਹੇ ਨੇ, ਵੱਡੇ ਪੱਧਰ ਤੇ ਧਰਨੇ ਮੁਜ਼ਾਹਰੇ ਹੋ ਰਹੇ ਨੇ ਉਹਨਾਂ ਖੇਤੀ ਕਾਨੂੰਨਾਂ ਦੇ ਖਿਲਾਫ ਜਿਹੜੀ ਕੇਂਦਰ ਸਰਕਾਰ ਲੈ ਕੇ ਆਈ ਹੈ, ਜਿਸ ਤੇ ਕੇਂਦਰ ਸਰਕਾਰ ਜ਼ਰਾ ਭਰ ਰੱਤੀ ਭਰ ਵੀ ਪਿੱਛੇ ਹਟਣ ਨੂੰ ਤਿਆਰ ਨਹੀਂ ਦਿਖ ਰਹੀ। ਜੇਕਰ ਇਹਨਾਂ ਕਾਨੂੰਨਾਂ ਨੂੰ ਦੇਖਿਆ ਜਾਵੇ, ਇਸ ਇੱਕ ਪਾਸੇ ਇਹਨਾਂ ਕਾਨੂੰਨ ਨੂੰ ਦੇਖਿਆ ਜਾਵੇ ਜਿਸ ਤੇ ਸਰਕਾਰ ਪਿੱਛੇ ਨਹੀਂ ਹਟ ਰਹੀ, ਦੂਜੇ ਪਾਸੇ ਬਿਹਾਰ ਦੇ ਇਲੈਕਸ਼ਨ ਦੇਖੇ ਜਾਣ, ਤੇ ਯਾਨੀ ਕਿ ਅਗਰ ਬਿਹਾਰ ਦੇ ਇਲੈਕਸ਼ਨ ਤੇ ਇਸ ਦਾ ਇੰਪੈਕਟ ਨਹੀਂ ਪੈਂਦਾ ਤਾਂ ਫਿਰ ਭਾਜਪਾ ਸਰਕਾਰ ਉਹਨਾਂ ਹਿੰਦੀ ਭਾਸ਼ੀ ਸਟੇਜ ਸਟੇਟ ਨੂੰ ਫਿਰ ਟਾਰਗੇਟ ਕਰਨ ਦੀ ਕੋਸ਼ਿਸ਼ ਕਰੇਗੀ, ਜਿਵੇਂ ਕਿ ਯੂਪੀ, ਕੁਝ ਵੱਡੇ ਇਹ ਸੂਬੇ ਇਹੋ ਜਿਹੇ ਨੇ ਜਿੱਥੋਂ ਸਰਕਾਰਾਂ ਦੀਆਂ ਕਿਸਮਤ ਤੈਅ ਹੁੰਦੀ, ਸਰਕਾਰ ਦੀ ਕਿਸਮਤ ਤੈਅ ਹੁੰਦੀ ਹੈ ਕਿ ਸਰਕਾਰ ਕਿਹੜੇ ਪਾਸੇ ਨੂੰ ਜਾਵੇਗੀ। ਰਾਜਸਥਾਨ, ਕਿਉਂਕਿ ਕਾਫੀ ਵੱਡੇ ਪੱਧਰ ਤੇ ਉੱਥੇ ਲੋਕ ਸਭਾ ਦੀਆਂ ਵੀ ਸੀਟਾਂ ਹੁੰਦੀਆਂ ਨੇ ਤੇ ਰਾਜ ਸਭਾ ਦੀਆਂ ਵੀ ਸੀਟਾਂ ਹੁੰਦੀਆਂ ਤੇ ਵਿਧਾਨ ਸਭਾ ਦੀਆਂ ਵੀ ਸੀਟਾਂ ਹੁੰਦੀਆਂ ਨੇ। ਸੋ ਇਹ ਕਿਹਾ ਜਾ ਸਕਦਾ ਹੈ ਕਿ ਜੇਕਰ ਯੂਪੀ ਤੇ ਬਿਹਾਰ, ਰਾਜਸਥਾਨ, ਮੱਧ ਪ੍ਰਦੇਸ਼, ਮਹਾਰਾਸ਼ਟਰ ਇਹਨਾਂ ਨੂੰ ਜੇਕਰ ਟਾਰਗੇਟ ਕਰ ਲੈਂਦੀ ਹੈ ਭਾਜਪਾ, ਤੇ ਫਿਰ ਭਾਜਪਾ ਦੀ ਸਰਕਾਰ ਜਿਹੜੀ ਉਹ ਭਾਵੇਂ ਸੈਂਟਰ ਦੇ ਵਿੱਚ ਹੋਵੇ ਜਾਂ ਫਿਰ ਸਟੇਟ ਦੇ ਵਿੱਚ ਹੋਵੇ, ਉਹ ਬਣਨੀ ਲਗਭਗ ਤੈਅ ਹੁੰਦੀ ਹੈ। ਹਾਲਾਂਕਿ ਰਾਜਸਥਾਨ ਵਿੱਚ ਇਹ ਚੀਜ਼ ਦੇਖਣ ਨੂੰ ਨਹੀਂ ਮਿਲੀ ਸੀ ਜਦੋਂ ਰਾਜਸਥਾਨ ਦੀਆਂ ਚੋਣਾਂ ਹੋਈਆਂ ਸੀ, ਜਾਂ ਫਿਰ ਜਿਹੜੀਆਂ ਐਮਪੀ ਦੀਆਂ ਚੋਣਾਂ ਹੋਈਆਂ ਸੀ, ਜਾਂ ਫਿਰ ਮੱਧ ਪ੍ਰਦੇਸ਼ ਦੀਆਂ ਚੋਣਾਂ ਹੋਈਆਂ ਸੀ, ਉੱਥੇ ਭਾਜਪਾ ਨੂੰ ਉਸ ਤਰੀਕੇ ਦਾ ਮੈਂਡੇਟ ਨਹੀਂ ਮਿਲਿਆ ਸੀਗਾ। ਤੇ ਜੇਕਰ ਹੁਣ ਗੱਲ ਕੀਤੀ ਜਾਵੇ ਬਿਹਾਰ ਦੀ, ਤੇ ਬਿਹਾਰ ਦੀ ਸਿਆਸਤ ਤੇ ਮੁੜ ਵਾਪਸ ਆਉਂਦੇ ਆ। NDA ਫਿਲਹਾਲ ਇੱਕ ਸੌ ਉਨੱਤੀ ਸੀਟਾਂ ਤੇ ਅੱਗੇ ਚੱਲ ਰਹੀ ਹੈ ਤੇ ਆਰਜੇਡੀ ਛਿਆਨਵੇਂ ਸੀਟਾਂ ਤੇ ਅੱਗੇ ਚੱਲ ਰਹੀ, ਜਦਕਿ ਅਦਰਸ ਦੇ ਖਾਤੇ ਵਿੱਚ ਸਤਾਰਾਂ ਸੀਟਾਂ ਜਾਂਦੀਆਂ ਹੋਈਆਂ ਦਿਖ ਰਹੀਆਂ ਨੇ। ਇੱਕ ਵੱਡੀ ਗੱਲ ਇਹ ਹੈ ਕਿ ਆਰਜੇਡੀ ਦੇ ਖਾਤੇ ਵਿੱਚ ਬਾਹਠ ਸੀਟਾਂ, ਕਾਂਗਰਸ ਦੇ ਉੱਨੀ ਤੇ ਲੈਫਟ ਦੇ ਖਾਤੇ ਵਿੱਚ ਸੋਲਾਂ ਸੀਟਾਂ ਜਾਂਦੀਆਂ ਦਿਖਾਈ ਦੇ ਰਹੀਆਂ ਨੇ। ਜੇਡੀਯੂ ਦੇ ਖਾਤੇ ਵਿੱਚ ਪੰਜਾਹ ਸੀਟਾਂ, ਭਾਜਪਾ ਦੇ ਖਾਤੇ ਵਿੱਚ ਤਿਹੱਤਰ ਸੀਟਾਂ ਜਾਂਦੀਆਂ ਦਿਖ ਰਹੀਆਂ ਨੇ। ਯਾਨੀ ਭਾਜਪਾ ਕਿਤੇ ਨਾ ਕਿਤੇ ਆਰਜੇਡੀ ਤੋਂ ਅਗਰ ਪਰਸਨਲ ਵੋਟ ਸ਼ੇਅਰ ਦੀ ਗੱਲ ਕੀਤੀ ਹੈ, ਪਰਸਨਲ ਸ਼ੀਟ ਡਿਵੀਜ਼ਨ ਦੀ ਗੱਲ ਕੀਤੀ ਜਾਵੇ, ਤਾਂ ਵੀ ਭਾਜਪਾ ਜਿਹੜੀ ਉਹ ਅੱਗੇ ਚੱਲ ਰਹੀ ਹੈ ਆਰਜੇਡੀ ਤੋਂ। ਜੇਕਰ ਗੱਠਜੋੜ ਹਟਾ ਦਿੱਤਾ ਜਾਵੇ, ਖਾਲੀ ਕੰਪੇਅਰ ਕੀਤਾ ਜਾਵੇ ਭਾਜਪਾ ਨੂੰ ਤੇ ਆਰਜੇਡੀ ਨੂੰ, ਆਰਜੇਡੀ ਦੀਆਂ ਜਿੱਥੇ ਪੈਂਹਠ ਸੀਟਾਂ ਨੇ, ਉੱਥੇ ਭਾਜਪਾ ਦੀਆਂ ਤਿਹੱਤਰ ਸੀਟਾਂ, ਯਾਨੀ ਇਸ ਮੁਕਾਬਲੇ ਦੇ ਵਿੱਚ ਵੀ ਭਾਜਪਾ ਹੁਣ ਆਰਜੇਡੀ, ਇਹਨਾਂ ਦੀ ਦੌੜ ਦੇ ਵਿੱਚ ਹੁਣ ਆਰਜੇਡੀ ਤੋਂ ਭਾਜਪਾ ਅੱਗੇ ਨਿਕਲ ਚੁੱਕੀ ਹੈ। ਤੇ ਜੇਕਰ ਓਵਰਆਲ ਰਿਜ਼ਲਟ ਤੇ ਨਜ਼ਰ ਮਾਰੀਏ ਤਾਂ ਹੁਣ ਤੱਕ ਅਦਰਸ ਦੇ ਖਾਤੇ ਵਿੱਚ ਸਤਾਰਾਂ ਸੀਟਾਂ ਜਾਂਦੀਆਂ ਨਜ਼ਰ ਆ ਰਹੀਆਂ ਨੇ, ਜਦਕਿ ਆਰਜੇਡੀ ਦੇ ਹੱਕ ਵਿੱਚ ਹੁਣ ਪਚਾਨਵੇਂ ਸੀਟਾਂ ਹੋ ਗਈਆਂ, ਯਾਨੀ ਇੱਕ ਸੀਟ ਤੋਂ ਹੋਰ ਆਰਜੇਡੀ ਜਿਹੜੀ ਉਹ ਪਿਛੜਦੀ ਹੋਈ ਹੁਣ ਨਜ਼ਰ ਆ ਰਹੀ ਹੈ। ਤੇ ਟੋਟਲ ਇੱਕ ਸੌ ਤੀਹ ਸੀਟਾਂ ਦੇ ਉੱਤੇ NDA ਅੱਗੇ ਚੱਲ ਰਹੀ ਹੈ। ਹੁਣ ਤੱਕ ਦੋ ਸੌ ਬਤਾਲੀ ਸੀਟਾਂ ਦੇ ਰੁਝਾਨ ਜਿਹੜੇ ਨੇ ਉਹ ਆ ਰਹੇ ਨੇ, ਇੱਕ ਸੀਟ ਦੇ ਹਾਲੇ ਰੁਝਾਨ ਆਣੇ ਬਾਕੀ ਨੇ। ਪਰ ਜੇਕਰ ਹੁਣ ਦੀ ਗੱਲ ਕੀਤੀ ਜਾਵੇ, ਹੁਣ ਤੱਕ ਸਾਫ਼ ਮੈਂਡੇਟ ਲੈਂਦੀ ਨਜ਼ਰ ਆ ਰਹੀ ਹੈ ਭਾਜਪਾ ਗੱਠਜੋੜ, ਕਿਉਂਕਿ ਨਿਤੀਸ਼ ਦੇ ਖਾਤੇ ਵਿੱਚ ਇੱਕ ਸੌ ਤੀਹ ਸੀਟਾਂ ਜਾਂਦੀਆਂ ਦਿਖ ਰਹੀਆਂ ਨੇ। ਜੇਕਰ ਇਹੀ ਰੁਝਾਨ ਰਿਜ਼ਲਟ ਦੇ ਵਿੱਚ ਕਨਵਰਟ ਹੋ ਜਾਂਦੇ ਨੇ ਤਾਂ ਫਿਰ ਮੁਸੀਬਤ ਖੜੀ ਹੋ ਸਕਦੀ ਹੈ ਆਰਜੇਡੀ ਲਈ, ਕਿਉਂਕਿ ਇੱਕ ਸੌ ਤੀਹ ਸੀਟਾਂ ਜੇਕਰ ਭਾਜਪਾ ਗੱਠਜੋੜ ਲੈ ਜਾਂਦਾ ਹੈ ਤੇ ਉਹ ਕਲੀਨ ਸਵੀਪ ਕਰ ਦੇਗਾ, ਯਾਨੀ ਕਿ ਉਹ ਉੱਥੇ ਸਰਕਾਰ ਜਿਹੜੀ ਉਹ ਨਿਤੀਸ਼ ਕੁਮਾਰ ਦੀ ਬਣਨੀ ਤੈਅ ਹੋ ਜਾਵੇਗੀ। ਇੱਕ ਸੌ ਬਾਈ ਦਾ ਜਾਦੂਈ ਅੰਕੜਾ ਹੈ, ਉਹ ਮੈਜਿਕ ਮੂਵਮੈਂਟ ਹੋਵੇਗਾ ਜਿਹੜਾ ਇੱਕ ਸੌ ਬਾਈ ਸੀਟਾਂ ਲੈ ਜਾਵੇਗਾ। ਉਹ ਪਾਰਟੀ ਕਿਹੜੀ ਹੋਵੇਗੀ ਦੇਖਣਾ ਹੋਵੇਗਾ, ਆਰਜੇਡੀ ਦੇ ਖਾਤੇ ਵਿੱਚ ਜਾਂਦੀਆਂ ਨੇ ਜਾਂ ਫਿਰ ਆਰਜੇਡੀ ਗੱਠਜੋੜ ਜਿਹੜਾ ਮਹਾਗਠਬੰਧਨ ਨੇ ਉਸ ਖਾਤੇ ਵਿੱਚ ਜਾਂਦੀਆਂ ਨੇ ਜਿਸ ਦੀ ਅਗਵਾਈ ਤੇਜਸਵੀ ਯਾਦਵ ਕਰ ਰਹੇ ਨੇ, ਜਾਂ ਫਿਰ ਨਿਤੀਸ਼ ਕੁਮਾਰ ਦੇ ਹੱਕ ਵਿੱਚ ਜਾਂਦੀਆਂ ਨੇ। ਇਹ ਇੱਕ ਬਹੁਤ ਵੱਡਾ ਸਵਾਲ ਹੈ। ਤੇ ਜੇਕਰ ਓਵਰਆਲ ਮੁੱਦਿਆਂ ਤੇ ਇੱਕ ਵਾਰ ਫਿਰ ਆਪਾਂ ਦੁਬਾਰਾ ਜਾਈਏ ਤੇ ਮੁੱਦੇ ਬਿਹਾਰ ਦੇ ਇਲੈਕਸ਼ਨ ਦੇ ਵਿੱਚ ਯੂਥ ਦੀ ਅਨਇੰਪਲੋਇਮੈਂਟ ਜਿਹੜੀ ਉਹ ਇੱਕ ਬਹੁਤ ਵੱਡਾ ਮੁੱਦਾ ਰਿਹਾ ਜਿਸ ਨੂੰ ਲਗਾਤਾਰ ਟਾਰਗੇਟ ਕਰਦੇ ਰਹੇ ਤੇਜਸਵੀ ਯਾਦਵ। ਤੇ ਦੂਜੇ ਪਾਸੇ ਭਾਜਪਾ ਜਿਹੜੀ ਹੈ ਉਹ ਆਪਣਾ ਰਾਮ ਮੰਦਿਰ ਦਾ ਮੁੱਦਾ, ਉਹ ਆਪਣਾ ਹਿੰਦੂਤਵ ਦਾ ਮੁੱਦਾ, ਉਹ ਤਿੰਨ ਤਲਾਕ ਦਾ ਮੁੱਦਾ, ਉਹ ਧਾਰਾ ਤਿੰਨ ਸੌ ਸੱਤਰ ਦਾ ਮੁੱਦਾ, ਜਿਹੜੇ ਕਿ ਉਹਨਾਂ ਦੇ ਪਹਿਲਾਂ ਜੋ ਜੋ ਵੀ ਮੁੱਦੇ ਹੁੰਦੇ ਸੀ ਉਹਨਾਂ ਮੁੱਦਿਆਂ ਨੂੰ ਹੀ ਟਾਰਗੇਟ ਕਰਕੇ ਉਹਨਾਂ ਵੱਲੋਂ ਇੱਕ ਵਾਰ ਫਿਰ ਚੋਣਾਂ ਜਿਹੜੀਆਂ ਨੇ ਉਹ ਬਿਹਾਰ ਦੇ ਵਿੱਚ ਲੜੀਆਂ ਗਈਆਂ ਨੇ। ਤੇ ਉਧਰ ਦੂਜੇ ਪਾਸੇ ਯੂਥ ਨੂੰ ਟਾਰਗੇਟ ਕਰਕੇ ਲਗਾਤਾਰ ਇੱਕ ਟਾਰਗੇਟ ਸੀਗਾ ਤੇਜਸਵੀ ਯਾਦਵ ਦਾ, ਕਿਉਂਕਿ ਜਦੋਂ ਬਿਹਾਰ ਦੇ ਇਲੈਕਸ਼ਨ ਡਿਕਲੇਅਰ ਹੁੰਦੇ ਨੇ ਤੇਜਸਵੀ ਯਾਦਵ ਨੂੰ ਮੁੱਖ ਮੰਤਰੀ ਡਿਕਲੇਅਰ ਕੀਤਾ ਜਾਂਦਾ ਹੈ, ਉਸ ਤੋਂ ਕੁਝ ਦਿਨ ਪਹਿਲਾਂ ਬਿਲਕੁਲ ਸਥਿਤੀ ਸਾਫ਼ ਸੀ ਕਿ ਮਹਾਗਠਜੋੜ ਜਿਹੜਾ ਉਹ ਕਿਸ ਪਾਸੇ ਨੂੰ ਜਾਵੇਗਾ ਜਾਂ ਫਿਰ ਭਾਜਪਾ ਉੱਥੇ ਕੀ ਰਣਨੀਤੀ ਬਣਾਉਂਦੀ ਹੈ। ਪਰ ਹੌਲੀ ਹੌਲੀ ਜਦੋਂ ਇੱਕ ਤਸਵੀਰ ਸਾਫ਼ ਹੋਈ ਕਿ ਤੇਜਸਵੀ ਯਾਦਵ ਨੂੰ ਮੁੱਖ ਮੰਤਰੀ ਬਣਾਇਆ ਜਾਵੇਗਾ ਤੇ ਲੈਫਟ, ਆਰਜੇਡੀ ਇਹ ਸਾਰੀਆਂ ਪਾਰਟੀਆਂ ਤੇ ਕਾਂਗਰਸ ਨਾਲ ਰਲ ਕੇ ਇਹ ਤਿੰਨ ਪਾਰਟੀਆਂ ਜਿਹੜੀਆਂ ਇਹ ਇੱਕ ਮਹਾਗਠਜੋੜ ਬਣਾਉਣਗੀਆਂ ਤੇ ਇਲੈਕਸ਼ਨ ਲੜਨਗੀਆਂ। ਤੇਜਸਵੀ ਯਾਦਵ ਦੀ ਵਿਰੋਧ ਵੀ ਹੋਇਆ, ਕਿਉਂਕਿ ਜਿਹੜਾ ਅੰਨ ਦੀ ਗੱਲ ਕਰਦੇ ਜਿਨ੍ਹਾਂ ਦੇ ਖਾਤੇ ਵਿੱਚ ਸਤਾਰਾਂ ਸੀਟਾਂ ਜਾਂਦੀਆਂ ਹੋਈਆਂ, ਫਿਲਹਾਲ ਪੰਦਰਾਂ ਸੀਟਾਂ ਜਾਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜੇਕਰ ਉਹਨਾਂ ਦੀ ਗੱਲ ਕੀਤੀ ਜਾਵੇ, ਕਈ ਇਹੋ ਜਿਹੀਆਂ ਛੋਟੀਆਂ ਪਾਰਟੀਆਂ ਸੀਗੀਆਂ ਜਿਹੜੀਆਂ ਜਿਹੜੀਆਂ ਵਿਰੋਧ ਕਰ ਰਹੀਆਂ ਸੀ ਕਿ ਤੇਜਸਵੀ ਯਾਦਵ ਨੂੰ ਮੁੱਖ ਮੰਤਰੀ ਦਾ ਚਿਹਰਾ ਨਹੀਂ ਐਲਾਨਿਆ ਜਾਵੇ, ਨਾ ਐਲਾਨਿਆ ਜਾਵੇ। ਉਹ ਇਸ ਕਰਕੇ ਕਹਿ ਰਹੀਆਂ ਸੀਗੀਆਂ ਕਿਉਂਕਿ ਦੇਖਣ ਨੂੰ ਮਿਲਿਆ ਸੀਗਾ ਕਿ ਜਦੋਂ ਰਾਬੜੀ ਦੇਵੀ ਤੇ ਲਾਲੂ ਪ੍ਰਸਾਦ ਯਾਦਵ ਦੀ ਸਰਕਾਰ ਹੁੰਦੀ ਸੀਗੀ ਉਸ ਸਮੇਂ ਤੇ ਜਿਹੜੇ ਘੋਟਾਲੇ ਸਾਹਮਣੇ ਆਏ, ਭਾਵੇਂ ਚਾਰਾ ਘੋਟਾਲਾ ਜਿਸ ਮਾਮਲੇ ਦੇ ਵਿੱਚ ਹੁਣ ਤੱਕ ਵੀ ਲਾਲੂ ਪ੍ਰਸਾਦ ਯਾਦਵ ਜਿਹੜੇ ਕਿ ਹੁਣ ਕਰੋਨਾ ਪੋਜ਼ਿਟਿਵ ਹੋ ਕੇ ਹਾਲਾਂਕਿ ਬਾਹਰ ਨੇ, ਬਟ ਹਾਲੇ ਤਾਂ ਉਹਨਾਂ ਨੂੰ ਫਿਲਹਾਲ ਜੇਲ੍ਹ 'ਚ ਨਹੀਂ, ਬਾਹਰ ਰੱਖਿਆ ਗਿਆ ਹੈ। ਪਰ ਹੁਣ ਹੁਣ ਤੱਕ ਭਾਜਪਾ ਇੱਕ ਹੀ ਪ੍ਰਚਾਰ ਕਰਦੀ ਰਹੀ ਕਿ ਲਾਲੂ ਪ੍ਰਸਾਦ ਯਾਦਵ ਜਿਹੜੇ ਨੇ ਉਹਨਾਂ ਦਾ ਜਿਹੜਾ ਉਹ ਜੰਗਲ ਰਾਜ ਸੀਗਾ, ਉਸ ਜੰਗਲ ਰਾਜ ਨੂੰ ਲਗਾਤਾਰ ਟਾਰਗੇਟ ਕੀਤਾ ਗਿਆ ਭਾਜਪਾ ਵੱਲੋਂ। ਪਰ ਇੱਕ ਚੀਜ਼ ਇੱਥੇ ਹੋਰ ਬਹੁਤ ਕਲੀਅਰ ਤੇ ਬਹੁਤ ਸਾਫ਼ ਸੀਗੀ ਕਿ ਆਰਜੇਡੀ ਦੇ ਬੈਨਰ ਦੇ ਉੱਤੇ, ਯਾਨੀ ਕਿ ਲਾਲੂ ਪ੍ਰਸਾਦ ਦੇ ਯਾਦਵ ਦੇ ਬੇਟੇ ਤੇਜਸਵੀ ਯਾਦਵ ਦੇ ਬੈਨਰ ਦੇ ਉੱਤੇ ਕਿਤੇ ਵੀ ਰਾਬੜੀ ਦੇਵੀ, ਲਾਲੂ ਪ੍ਰਸਾਦ ਯਾਦਵ ਦਾ ਨਾਮ ਨਿਸ਼ਾਨ ਨਹੀਂ ਸੀ, ਕਿਤੇ ਫੋਟੋ ਨਹੀਂ ਸੀ ਹੈਗੀ।
ਇੱਕ ਬਹੁਤ ਵੱਡਾ ਸਵਾਲ ਸੀ। ਤੇ ਕੰਪੇਅਰਿੰਗ ਦੇ ਵਿੱਚ ਕਿਤੇ ਵੀ ਦੂਰ ਦੂਰ ਤੱਕ ਲਾਲੂ ਪ੍ਰਸਾਦ ਯਾਦਵ ਜਾਂ ਫਿਰ